ਹਾਂਜੀ ਭਾਜੀ, ਅੱਜ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਭਾਜੀ, ਮੈਂ ਆਪਣੇ ਕੰਮ ਤੋਂ ਵਾਪਸ ਆਉਂਦਾ ਸੀ ਘਰ, ਆਪਣੀ ਗੱਡੀ ਲਾਈ ਗੇਟ ਖੜੀ ਤੇ ਬਾਹਰ ਖੜਾ ਸੀ। ਇਹਨੇ ਆ ਕੇ ਮੈਨੂੰ ਕਿਹਾ ਗੱਡੀ ਅੱਗੇ ਕਰ ਲੈ। ਮੈਂ ਕਿਹਾ ਮੈਨੂੰ 10 ਮਿੰਟ ਅੰਦਰ ਜਾਣਾ ਸਮਾਨ ਛੱਡਣ, ਤੇ ਮੈਂ ਗੱਡੀ ਅੱਗੇ ਕਰ ਲੈਣਾ। ਕਹਿੰਦਾ ਤੈਨੂੰ ਹਰਾਮ ਜਿਹੜਾ ਸੁਣਦਾ ਨਹੀਂ। ਇਹਨੇ ਮੈਨੂੰ ਗਾਲਾਂ ਗੂਲਾਂ ਕੱਢੀਆਂ ਤੇ ਮੈਂ ਕਿਹਾ ਤੂੰ ਕਹਿੰਦਾ ਤੂੰ ਬੇਟਾ ਮੇਰਾ ਆ ਗਿਆ, ਨਾਲ ਮੇਰੀ ਬੇਟੀ ਆ ਗਈ ਕਰਕੇ ਇਹਨੂੰ ਹੀ ਕਿਹਾ ਕਿ ਤੂੰ ਰਾਤ ਨੂੰ ਅੱਧੀ ਰਾਤੀ ਸਟੀਰੀਓ ਲਾ ਕੇ ਬੈਠਾ ਨਾ ਕਰਦਾ, ਲੋਕਾਂ ਨੂੰ ਕਿਉਂ ਤੰਗ ਕਰਦਾ ਤੂੰ ਗੱਡੀ ਲਾਉਣੀ। ਇਸ ਬਹਾਨੇ ਅੰਦਰ ਗਿਆ, ਇਹਨੇ ਦਾਤਰ ਕੱਢ ਲਿਆਂਦੇ। ਅਸੀਂ ਲਾਣ ਲੱਗੇ, ਉਧਰੋਂ ਸਾਡੇ ਦੂਜੇ ਭਾਈ ਸਾਹਿਬ ਗੁਆਂਢੀ ਸਾਡੇ, ਉਹ ਸਾਰੇ ਬਾਹਰ ਆ ਗਏ ਕਰਕੇ ਉਹਨਾਂ ਨੂੰ ਇਹਨੇ ਦਾਤਰ ਮਾਰਨੇ ਸ਼ੁਰੂ ਕਰਤੇ। ਇੱਕ ਮੇਰੀ ਮਾਸੀ ਆਈ, ਉਹਦੇ ਦਾਤਰ ਵੱਜ ਗਿਆ। ਮੇਰੀ ਬੇਟੀ ਆਈ, ਉਹਦੇ ਉਹ ਪਿਓ ਪੁੱਤਾਂ ਨੇ ਦੋਨਾਂ ਨੇ ਰਲ ਕੇ ਦਾਤਰ ਮਾਰੇ, ਜਾਨਲੇਵਾ ਸਾਡੇ ਹਮਲਾ ਕੀਤਾ। ਮੇਰੀ ਗੱਡੀ ਦੇ ਸਾਰੇ ਸ਼ੀਸ਼ੇ ਭੰਨਤੇ ਆ, ਗੱਡੀ ਮੇਰੀ ਟੋਟਲ ਲਾਸ ਕਰਤੀ।
ਇਹ ਜਿਹਨੇ ਦਾਤਰ ਮਾਰੇ, ਇਹਦਾ ਨਾਂ ਕੀ ਹੈ ਤੇ ਕੀ ਕੰਮਕਾਰ ਕਰਦਾ ਹੈ?
ਇਹ ਲਾਡੀ ਹੈ ਜੀ, ਵਿਹਲਾ ਜੀ, ਜੈਲੀ ਨਿਹੰਗ ਬਣਿਆ, ਰੋਜ਼ ਦਾਰੂ ਸ਼ਰਾਬ ਪੀਂਦਾ, ਗੱਤ ਪਾਇਆ ਵਾ, ਜੈਲੀ ਬਾਣਾ ਪਾਇਆ, ਬਾਣੇ ਨੂੰ ਬਦਨਾਮ ਕਰਦੇ ਆ ਬੰਦਾ। ਇਹਨੂੰ ਬੰਦੇ ਨੂੰ ਫੜ ਕੇ ਸ਼੍ਰੋਮਣੀ ਕਮੇਟੀ ਅੰਦਰ ਕਰੇ, ਇਹਦਾ ਬਾਣਾ ਲਾਵੇ, ਇਹਦਾ ਦਾੜੀ ਕੱਟੇ। ਰੋਜ਼ ਰਾਤ ਨੂੰ ਸ਼ਰਾਬਾਂ ਦੇ ਘਰ ਬੰਦੇ ਆਉਂਦੇ ਆ, ਸਾਡੇ ਕੋਲ ਪ੍ਰੋਪਰ ਉਹਦੀਆਂ ਫੋਟੋਆਂ ਵੀ ਹੈਗੀਆਂ ਕਿ ਬੰਦਾ ਕਿਹੜਾ ਨੂੰ ਸ਼ਰਾਬ ਦੇਣ ਆਉਂਦਾ ਵਾ। ਉਹ ਜਿਹਾ ਮੁੰਡਾ ਇਹਨਾਂ ਮੇਰੇ ਮੁੰਡੇ ਨੇ ਵੀ ਉਹਦੇ ਨਾਲ ਸਾਡੇ ਇਕੱਠਾ ਹਮਲਾ ਕੀਤਾ ਦਾਤਰ ਫੜ ਕੇ।
ਮਤਲਬ ਲਾਡੀ ਤੇ ਉਹਦਾ ਮੁੰਡਾ ਜਿਹੜਾ ਵਾ?
ਲਾਡੀ ਤੇ ਉਹਦਾ ਮੁੰਡਾ ਭਾਜੀ, ਤੇ ਉਹਨਾਂ ਸਾਡੇ ਜਾਨਲੇਵਾ ਹਮਲਾ ਕੀਤਾ। ਭਾਈ ਦੇ ਬਹੁਤ ਸੱਟਾਂ ਲੱਗੀਆਂ, ਮੈਂ ਬਚਾਉਣ ਦੀ ਖਾਤਰ ਮੇਰੇ ਵੇਖੋ ਵੱਡੀ ਮੇਰੀ ਬੇਟੀ ਦੇ ਗਲ ਤੇ ਸਿਰ ਤੇ, ਮਾਸੀ ਮੇਰਾ ਸਿਰ ਪਾੜਦਾ ਦਾਤਰ ਮਾਰ ਕੇ ਇਹਨਾਂ ਨੇ। ਹੁਣ ਉਹ ਹਸਪੀਟਲ ਦਾਖਲ ਸੀਰੀਅਸ ਆ, ਪਰ ਇਹਨਾਂ ਪਿਓ ਪੁੱਤਾਂ ਰੱਜੇ ਆ ਦੋਨੇ ਪਿਓ ਦੀ ਸ਼ਰਾਬ ਪੀ ਕਰਕੇ ਇਹਨਾਂ ਨੇ ਸਾਡੇ ਤੇ।
ਅੱਛਾ। ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਕਹਿੰਦੇ ਇਹ ਬੰਦੇ ਦੇ ਭਾਜੀ ਪਹਿਲਾਂ ਤਾਂ ਬਾਣੇ ਲਾਏ ਜਾਣ, ਇਹਦੀ ਦਾੜੀ ਮੂੰਹ ਕੱਟਿਆ ਜਾਵੇ। ਮੈਂ ਤਾਂ ਸ਼੍ਰੋਮਣੀ ਕਮੇਟੀ ਕਹਿੰਦਾ ਤੇ ਬਾਣਾ ਲਾ ਕੇ ਛੱਡੋ ਬਣਾ, ਇਹ ਜਲੀ ਨਿਹੰਗਾਂ ਨੂੰ ਸੁੱਟੋ ਕਿਤੇ ਜੇਲ੍ਹ 'ਚ। ਸਾਡੇ ਬਾਣੇ ਨੂੰ ਬੇਇੱਜ਼ਤੀ ਕਰ ਰਹੇ, ਸਾਡੇ ਬਾਣੇ ਅਸੀਂ ਸਤਿਕਾਰ ਕਰਦੇ ਹਾਂ ਕੁੱਤੇ ਦੇ ਉੱਪਰ ਸ਼ਰਾਬਾਂ ਪੀ ਕੇ ਭੰਗੜੇ ਪਾਉਂਦਾ ਇਹਨੇ ਸਾਡੇ ਗੜੇ। ਕੱਲ ਇਹਨਾਂ ਨੇ ਸਾਡੀ ਗੁਆਂਢੀ ਦੀ ਕੁੜੀ ਨੂੰ ਛੇੜਿਆ, ਕਹਿੰਦਾ ਰਾਤੀ 11 ਵਜੇ, ਕਹਿੰਦਾ ਮੇਰੇ ਨਾਲ ਬੰਬ ਚਲਾ। 16 ਸਾਲਾਂ ਦੀ ਕੁੜੀ ਆ ਭਾਜੀ ਉਹ, ਇਹਨੂੰ ਬੰਦੇ ਨੂੰ ਸ਼ਰਮ ਨਹੀਂ ਹਯਾ ਨਹੀਂ ਆ। ਇਹਦੀ ਜਨਾਨੀ ਇਹਨੂੰ ਕੁੱਟ ਕੇ ਘਰੋਂ ਕੁੱਟ ਕੇ ਮਾਰਦਾ ਹੈ, ਜਨਾਨੀ ਦੇ ਘਰੋਂ ਛੱਡ ਕੇ ਚਲ ਗਈ ਹੈ। ਕੋਈ ਭੈਣ ਭਰਾ ਗਲੀ 'ਚ ਕੋਈ ਇਹਨੂੰ ਮੂੰਹ ਲਾ ਕੇ ਖੁਸ਼ ਨਹੀਂਗਾ ਬੰਦੇ ਨੂੰ। ਇਸ ਬੰਦੇ ਨੇ ਸਾਡਾ ਜੀਣਾ ਹਰਾਮ ਕੀਤਾ ਗਲੀ 'ਚ ਭਾਜੀ। ਕੋਈ ਧੀ ਭੈਣ ਲੰਘਦੀ ਹੈ, ਪਿਓ ਪੁੱਤ ਇਦਾਂ ਦੇ ਨੇ। ਸਾਡਾ ਬੇੜਾ ਗਰਕ ਕੀਤਾ ਗਲੀ ਦਾ ਨਾ। ਮੈਂ ਤਾਂ ਗਲੀ ਪ੍ਰਸ਼ਾਸਨ ਨੂੰ ਆਪਣੀ ਕਹਿੰਦਾ ਕਿ ਆਫੇ ਲੱਗੇ ਦਈਏ, ਇਹਦਾ ਮਕਾਨ ਵਿਕਾ ਕੇ ਇਹਨੂੰ ਕੰਜਰ ਨੂੰ ਇੱਥੋਂ ਕੱਢੀਏ ਬਾਹਰ। ਪੁਲਿਸ ਪ੍ਰਸ਼ਾਸਨ ਕਹਿੰਦਾ ਇਹਨੂੰ ਇਹ ਪੱਕਾ ਜੇਲ੍ਹ 'ਚ ਤਾੜੋ ਇਹ ਬੰਦੇ ਨੂੰ। ਕੱਲ ਨੂੰ ਸਾਡੇ ਤਾਂ ਮਲਾਇਆ, ਕੱਲ ਨੂੰ ਕਿਸੇ ਦਾ ਕੀ ਗੱਲ ਹੈ, ਬਾਹਰ ਕੋਈ ਜਾਨ ਚੱਲ ਜੇ।
ਇਹਦਾ ਕੀ ਬਾਹਰ ਆ ਕੇ ਫਿਰ ਕੁਝ ਕਰੇਗਾ ਆ ਕੇ।
ਸਾਨੂੰ ਕੱਲ ਨੂੰ ਆ ਕੇ ਖਤਰਾ ਹੈ ਤੋਂ ਕੱਲ ਨੂੰ ਬਾਹਰ ਆ ਕੇ ਸਾਡੇ ਤੇ ਫੇਰ ਜਾਣ ਕੇ ਹਮਲਾ ਕੀਤਾ, ਸਾਡੇ ਧੀ ਪੁੱਤ ਤੇ ਕੀਤਾ। ਤੇ ਅਸੀਂ ਕਿਹਦਾ ਕੀ ਸਾਨੂੰ ਪ੍ਰਸ਼ਾਸਨ ਨੂੰ ਸਾਡੀ ਸਿਕਿਉਰਿਟੀ ਦਿੱਤੀ ਆ, ਸਾਨੂੰ ਕਾਰਵਾਈ ਦੀ ਮੰਗ ਮੰਗਦੇ ਅਸੀਂ ਕਿ ਸਾਡੀ
ਜੋ ਹਾਲ ਉਹ ਗੱਤਕੇ ਦੇ ਉਹ ਹੁੰਦੇ ਆ ਅਖਾੜੇ, ਸਤਿਕਾਰਯੋਗ ਸ਼ਸਤਰ ਹੁੰਦੇ ਆ। ਇਹਦੇ ਘਰ ਆ ਕੇ ਦੇਖੋ ਤੁਸੀਂ, ਸਭ ਇਹਨੇ ਉਹ ਨਕਲੀ ਬਣਿਆ। ਹੁਣ ਇਹ ਥਾਣੇ ਜਾ ਕੇ ਦੇਖੋ, ਕਟਿੰਗ ਹੈਗੀ ਹੈ ਜੀ, ਕੋਈ ਨਹੀਂ ਕੇਸ ਹੈਗੇ ਸਿਰ ਦੇ ਉੱਤੇ ਇਹਦੇ। ਘਰ ਪੂਰਾ ਚੈੱਕ ਕਰੋ ਆ ਕੇ, ਪੂਰਾ ਤੁਹਾਨੂੰ ਬਾਣਾ ਮਿਲੇਗਾ, ਜੋ ਹਥਿਆਰ ਇਹ ਅੰਦਰ ਪਏ ਆ ਤੇ ਸਭ ਵੀ ਕਿ ਲਾਜ ਲਾਈ ਇਹਨੇ ਬਾਣੇ ਨੂੰ। ਦਿਨੇ ਇਹ ਪੂਰਾ ਤਿਆਰ ਬਰ ਤਿਆਰ ਬਣੇਗਾ ਵੀ ਜਿਵੇਂ ਬਹੁਤ ਵਧੀਆ ਨਿਹੰਗ ਸਿੰਘ ਹੁੰਦੇ ਆ। ਤੇ ਕੁੜੀ ਦੇ ਜਾਨਲੇਵਾ ਨੇ ਹਮਲਾ ਕੀਤਾ, ਤਲਵਾਰ ਮਾਰੀ ਨੇ ਗਰਦਨ ਪਰ, ਉਹ ਨਾ ਪਰੇ ਹੁੰਦੀ ਤੇ ਉਹਦੇ ਵੀ ਧੌਣ ਲਾ ਜਾਣੀ ਸੀ।
ਕੁੜੀ ਦੇ ਧੌਣ
ਰੈਡੀ।
ਹਾਂਜੀ ਸਰ।
ਇਹ ਜੀ ਮਿਤੀ 25/10/25 ਨੂੰ ਨਿਊ ਆਜ਼ਾਦ ਨਗਰ ਵਿਖੇ ਰਾਤ ਦਾ ਵਕਤ ਸੀ ਤੇ ਉੱਥੇ ਆਂਢ ਗੁਆਂਢ ਚ ਰਹਿੰਦੇ ਜਿਹੜੇ ਪ੍ਰਗਟ ਸਿੰਘ ਸੀ, ਉਹਨਾਂ ਨੇ ਆਪਣੀ ਗੱਡੀ ਜਿਹੜੀ ਗਲੀ 'ਚ ਪਾਰਕ ਕੀਤੀ ਸੀ, ਜੋ ਗੱਡੀ ਖੜੀ ਕਰਨ ਨੂੰ ਲੈ ਕੇ ਉਹਨਾਂ ਦੇ ਸਾਹਮਣੇ ਰਹਿੰਦੇ ਦਿਲਬਾਗ ਸਿੰਘ ਨਾਲ ਉਹਨਾਂ ਦਾ ਜਿਹੜਾ ਤੂੰ ਤੂੰ ਮੈਂ ਮੈਂ ਹੋ ਗਈ, ਜਿਸ ਤੇ ਜਿਹੜਾ ਤੈਸ਼ ਵਿੱਚ ਆ ਗਏ ਜਿਹੜਾ ਦਿਲਬਾਗ ਸਿੰਘ ਸੀ ਤੇ ਉਸ ਦਾ ਲੜਕਾ ਸੀ ਜੋਬਨਦੀਪ ਸਿੰਘ, ਜਿਨ੍ਹਾਂ ਨੇ ਦਾਤਰ ਨਾਲ ਵਾਰ ਕੀਤੇ, ਜਿਸ ਦੇ ਵਿੱਚ ਦਿਲਬਾਗ ਸਿੰਘ ਵੱਲੋਂ ਉਹਨਾਂ ਦੀ ਲੜਕੀ ਪ੍ਰਗਟ ਸਿੰਘ ਨੂੰ ਤੇ ਹਰਸਿਮਰਨ ਕੌਰ ਨੂੰ ਸੱਟਾਂ ਲੱਗੀਆਂ ਨੇ ਤੇ ਆਂਢ ਗੁਆਂਢ ਨੇ ਜਦੋਂ ਛਡਾਉਣ ਵਿੱਚ ਆਏ ਤੇ ਛਡਾਉਣ ਵਿੱਚ ਵੀ ਉਹਨਾਂ ਦੇ ਗੁਆਂਢ ਰਹਿੰਦੇ ਸਵਰਨਜੀਤ ਕੌਰ ਤੇ ਉਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਦੂਸਰੇ ਗੁਆਂਢ 'ਚ ਰਹਿੰਦੇ ਹੀਰਾ ਸਿੰਘ ਤੇ ਉਹਨਾਂ ਦਾ ਜਲੰਧਰ ਤੋਂ ਆਇਆ ਜਵਾਈ ਪ੍ਰਸ਼ਾਂਤ ਵਰਮਾ। ਇਹਨਾਂ 6 ਜਣਿਆਂ ਨੂੰ ਇਹਨਾਂ ਦੋਨਾਂ ਪਿਓ ਪੁੱਤਾਂ ਵੱਲੋਂ, ਦਿਲਬਾਗ ਸਿੰਘ ਤੇ ਜੋਬਨ ਵੱਲੋਂ ਦਾਤਰ ਨਾਲ ਵਾਰ ਕਰਕੇ ਜ਼ਖਮੀ ਕੀਤਾ ਗਿਆ ਹੈ, ਜਿਹਦੇ ਵਿੱਚੋਂ ਦੋ ਜਿਹੜੇ ਮਦਈ ਤੇ ਉਸ ਦੀ ਜਿਹੜੀ ਆ ਗਵਾਂਢੀ ਸੀ, ਉਹ ਸਿਵਲ ਹਸਪੀਟਲ ਜੇਰੇ ਇਲਾਜ ਨੇ। ਦੋ ਵਿਅਕਤੀ ਜਿਹੜੇ ਪਲਸ ਹਸਪੀਟਲ ਮਕਬੂਲਪੁਰਾ ਰੋਡ ਤੇ ਜੇਰੇ ਇਲਾਜ ਨੇ ਤੇ ਦੋ ਵਿਅਕਤੀਆਂ ਨੂੰ ਜਿਹੜਾ ਅਮਨਦੀਪ ਹਸਪਤਾਲ ਜਿਹੜਾ ਦਾਖਲ ਕਰਾਇਆ ਗਿਆ ਹੈ। ਇਸ ਦੇ ਸਬੰਧ ਵਿੱਚ ਜਿਹੜਾ ਪ੍ਰਗਟ ਸਿੰਘ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਨੰਬਰ 249 ਮਿਤੀ 26/10/25 ਅੰਡਰ ਸੈਕਸ਼ਨ 109, 324(4), 3 ਜਿਮਨ 5 ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਦੋਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਵਕੂਏ ਸਮੇਂ ਵਰਤੇ ਜਿਹੜੇ ਹਥਿਆਰ ਇਹਨਾਂ ਪਾਸੋਂ ਬਰਾਮਦ ਕਰ ਲਏ ਗਏ ਤੇ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜੀ।
ਐਪਲੀਕੈਂਟ ਦਾ ਕਹਿਣਾ ਹੈ ਜੀ ਕਿ ਉਹਨਾਂ ਦੇ ਘਰ ਦੇ ਵਿੱਚ ਹਥਿਆਰ ਆ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਮਿਲ ਸਕਦੇ ਨੇ।
ਦੇਖੋ ਜੀ, ਉਹਦੀ ਵੀ ਸਾਰੀ ਤਫਤੀਸ਼ ਅਸੀਂ ਕਰਾਂਗੇ। ਫਿਲਹਾਲ ਜਿਹੜਾ ਦਾਤਰ ਤੇ ਕੁਹਾੜੀ ਨਾਲ ਇਹਨਾਂ ਨੇ ਹਮਲਾ ਕੀਤਾ ਸੀ, ਇਹ ਦੋਨੋਂ ਹਥਿਆਰ ਜਿਹੜੇ ਬਰਾਮਦ ਹੋ ਚੁੱਕੇ ਨੇ।